ਲੈਂਡ ਪੂਲਿੰਗ ਸਕੀਮ ਦੇ ਉੱਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ Punjab haryana highcourt ਦੇ ਵਿੱਚ PIL ਪਾਈ ਗਈ ਸੀ, ਜਿਸ ਦੇ ਉੱਤੇ ਹਾਈਕੋਰਟ ਨੇ ਸੁਣਵਾਈ ਕਰਦੇ ਹੋਏ ਇਸ ਕੇਸ ਨੂੰ ਕੱਲ੍ਹ ਤੱਕ ਦੇ ਲਈ ਹੋਲਡ ਕਰ ਦਿੱਤਾ ਹੈ। land pooling policy ਦੇ ਖਿਲਾਫ PIL ਪਾਈ ਗਈ ਸੀ। ਲੁਧਿਆਣਾ ਦੇ ਇੱਕ ਵਸਨੀਕ ਦੇ ਵੱਲੋਂ Punjab haryana highcourt ਦੇ ਵਿੱਚ ਇਹ PIL ਪਾਈ ਗਈ ਸੀ, ਜਿਸ ਤੇ ਅੱਜ ਸੁਣਵਾਈ ਹੋਈ ਹੈ। ਦੋਨਾਂ ਧਿਰਾਂ ਦੇ ਵਕੀਲਾਂ ਦੇ ਵੱਲੋਂ ਬਹਿਸ ਹੋਈ ਹੈ ਔਰ ਉਸ ਤੋਂ ਬਾਅਦ ਜੱਜ ਸਾਹਿਬ ਨੇ ਇਹ ਮਾਮਲਾ ਕੱਲ੍ਹ ਤੱਕ ਦੇ ਲਈ ਟਾਲ ਦਿੱਤਾ ਹੈ। ਹੁਣ ਕੱਲ੍ਹ ਫਿਰ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਵੇਗੀ। land pooling policy ਜੋ ਕਿ Punjab ਸਰਕਾਰ ਵੱਲੋਂ ਲਿਆਂਦੀ ਗਈ ਹੈ, ਇਸ ਦਾ ਵਿਰੋਧ ਸਾਰੇ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਸਿਆਸੀ ਵਿਰੋਧੀ ਧਿਰਾਂ ਦੇ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਅਹਿਮ ਮਸਲੇ ਦੇ ਉੱਤੇ ਹਾਈਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਹੈ ਤੇ ਕੱਲ੍ਹ ਫਿਰ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਵੇਗੀ। ਲੈਂਡ ਪੂਲਿੰਗ ਸਕੀਮ ਦੇ ਉੱਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ Punjab haryana highcourt ਦੇ ਵਿੱਚ PIL ਪਾਈ ਗਈ ਸੀ, ਜਿਸ ਦੇ ਉੱਤੇ ਹਾਈਕੋਰਟ ਨੇ ਸੁਣਵਾਈ ਕਰਦੇ ਹੋਏ ਇਸ ਕੇਸ ਨੂੰ ਕੱਲ੍ਹ ਤੱਕ ਦੇ ਲਈ ਹੋਲਡ ਕਰ ਦਿੱਤਾ ਹੈ। land pooling policy ਦੇ ਖਿਲਾਫ PIL ਪਾਈ ਗਈ ਸੀ। ਲੁਧਿਆਣਾ ਦੇ ਇੱਕ ਵਸਨੀਕ ਦੇ ਵੱਲੋਂ Punjab haryana highcourt ਦੇ ਵਿੱਚ ਇਹ PIL ਪਾਈ ਗਈ ਸੀ, ਜਿਸ ਤੇ ਅੱਜ ਸੁਣਵਾਈ ਹੋਈ ਹੈ। ਦੋਨਾਂ ਧਿਰਾਂ ਦੇ ਵਕੀਲਾਂ ਦੇ ਵੱਲੋਂ ਬਹਿਸ ਹੋਈ ਹੈ ਔਰ ਉਸ ਤੋਂ ਬਾਅਦ ਜੱਜ ਸਾਹਿਬ ਨੇ ਇਹ ਮਾਮਲਾ ਕੱਲ੍ਹ ਤੱਕ ਦੇ ਲਈ ਟਾਲ ਦਿੱਤਾ ਹੈ। ਹੁਣ ਕੱਲ੍ਹ ਫਿਰ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਵੇਗੀ। land pooling policy ਜੋ ਕਿ Punjab ਸਰਕਾਰ ਵੱਲੋਂ ਲਿਆਂਦੀ ਗਈ ਹੈ, ਇਸ ਦਾ ਵਿਰੋਧ ਸਾਰੇ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਸਿਆਸੀ ਵਿਰੋਧੀ ਧਿਰਾਂ ਦੇ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਅਹਿਮ ਮਸਲੇ ਦੇ ਉੱਤੇ ਹਾਈਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਹੈ ਤੇ ਕੱਲ੍ਹ ਫਿਰ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਵੇਗੀ। ਲੈਂਡ ਪੂਲਿੰਗ ਸਕੀਮ ਦੇ ਉੱਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ Punjab haryana highcourt ਦੇ ਵਿੱਚ PIL ਪਾਈ ਗਈ ਸੀ, ਜਿਸ ਦੇ ਉੱਤੇ ਹਾਈਕੋਰਟ ਨੇ ਸੁਣਵਾਈ ਕਰਦੇ ਹੋਏ ਇਸ ਕੇਸ ਨੂੰ ਕੱਲ੍ਹ ਤੱਕ ਦੇ ਲਈ ਹੋਲਡ ਕਰ ਦਿੱਤਾ ਹੈ। land pooling policy ਦੇ ਖਿਲਾਫ PIL ਪਾਈ ਗਈ ਸੀ। ਲੁਧਿਆਣਾ ਦੇ ਇੱਕ ਵਸਨੀਕ ਦੇ ਵੱਲੋਂ Punjab haryana highcourt ਦੇ ਵਿੱਚ ਇਹ PIL ਪਾਈ ਗਈ ਸੀ, ਜਿਸ ਤੇ ਅੱਜ ਸੁਣਵਾਈ ਹੋਈ ਹੈ। ਦੋਨਾਂ ਧਿਰਾਂ ਦੇ ਵਕੀਲਾਂ ਦੇ ਵੱਲੋਂ ਬਹਿਸ ਹੋਈ ਹੈ ਔਰ ਉਸ ਤੋਂ ਬਾਅਦ ਜੱਜ ਸਾਹਿਬ ਨੇ ਇਹ ਮਾਮਲਾ ਕੱਲ੍ਹ ਤੱਕ ਦੇ ਲਈ ਟਾਲ ਦਿੱਤਾ ਹੈ। ਹੁਣ ਕੱਲ੍ਹ ਫਿਰ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਵੇਗੀ।